ਹਾਂਜੀ ਦੋਸਤੋ, ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਭਾਵੁਕ ਕਰਨ ਵਾਲੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਨੂੰ ਦੇਖ ਕੇ ਤੁਹਾਡੀਆਂ ਵੀ ਅੱਖਾਂ ਦੇ ਵਿੱਚ ਹੰਝੂ ਆ ਜਾਣਗੇ। ਜਦੋਂ ਇਹ ਵੀਰ ਵਿਦੇਸ਼ ਦੇ ਵਿੱਚ ਜਾ ਰਿਹਾ ਹੁੰਦਾ ਤਾਂ ਇਸ ਦੀ ਦਾਦੀ ਇਸ ਵੀਰ ਦੇ ਗਲ ਲੱਗ ਕੇ ਬਹੁਤ ਜ਼ਿਆਦਾ ਰੋਣ ਲੱਗ ਜਾਂਦੀ ਹੈ। ਦਾਦੀ ਨੂੰ ਵੇਖ ਕੇ ਇਸ ਵੀਰ ਦੇ ਵੀ ਅੱਖਾਂ ਦੇ ਵਿੱਚ ਹੰਝੂ ਆ ਜਾਂਦੇ ਹਨ। ਰੋਂਦੀ ਰੋਂਦੀ ਹੋਈ ਦਾਦੀ ਇਸ ਵੀਰ ਨੂੰ ਕੁਝ ਰੁਪਈਏ ਸ਼ਗਨ ਦੇ ਦੇ ਦਿੰਦੀ ਹੈ ਅਤੇ ਬਾਅਦ ਦੇ ਵਿੱਚ ਇਸ ਨੂੰ ਇਹ ਗੱਲ ਆਖਦੀ ਹੈ ਕਿ ਜਦ ਤੂੰ ਮੁੜ ਕੇ ਪੰਜਾਬ ਦੇ ਵਿੱਚ ਆਉਣਾ ਹੈ, ਉਦੋਂ ਤੱਕ ਮੈਂ ਜਿਉਂਦੀ ਰਹੂੰ ਜਾਂ ਨਾ ਰਹੂੰ, ਇਹ ਤਾਂ ਰੱਬ ਜਾਣਦਾ ਹੈ। ਦੋਸਤੋ, ਪੀਆਰ ਦੇ ਸ਼ਬਦ ਭਾਵੇਂ ਛੋਟੇ ਜਿਹੇ ਹਨ, ਪਰ ਇਹ ਛੋਟੇ ਜਿਹੇ ਸ਼ਬਦ ਆਪਣੇ ਖੂਨਾਂ ਦੇ ਵਿੱਚ ਦਰਾਰ ਪਵਾ ਰਹੇ ਹਨ। ਇਹ ਪੀਆਰ ਹੀ ਆਪਣਿਆਂ ਤੋਂ ਦੂਰ ਕਰਵਾ ਰਹੀ ਹੈ। ਦੋਸਤੋ, ਇਸ ਵੀਡੀਓ ਬਾਰੇ ਤੁਹਾਡੇ ਕੀ ਵਿਚਾਰ ਹਨ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦੇਣਾ ਅਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ, ਉਦੋਂ ਤੱਕ ਰੱਬ ਰਾਖਾ।